ਦੀ ਮੈਂ ਬਹੁਤ ਬਿਮਾਰ ਹੋ ਗਈ ਸੀ ਤੇ ਮੈਂ ਹਸਪੀਟਲ ਦਾਖਲ ਸੀ ਤੇ 2 ਦਿਨ ਮੈਨੂੰ ਕੁਝ ਆਰਾਮ ਨਹੀਂ ਆ ਰਿਹਾ ਸੀ। ਫਿਰ ਮੇਰੇ ਬੱਚੇ ਕਹਿੰਦੇ, ਮੰਮਾ, ਆਪਾਂ ਫਾਦਰ ਮੈਨੂੰ ਫੋਨ ਲਾਈਏ। ਫਿਰ ਅਸੀਂ ਫਾਦਰ ਮੈਨੂੰ ਫੋਨ ਲਾਇਆ ਤੇ ਥੋੜਾ ਥੋੜਾ ਮੈਨੂੰ ਆਰਾਮ ਆਉਣ ਲੱਗ ਗਿਆ। ਫਿਰ 2 ਕੁ ਦਿਨਾਂ ਬਾਅਦ ਫਿਰ ਅਸੀਂ ਫੋਨ ਲਾਇਆ, ਛੁੱਟੀ ਸਾਨੂੰ ਮਿਲਣ ਲੱਗੀ ਸੀ। ਫਿਰ ਸਾਨੂੰ ਬਿਲਕੁਲ ਆਰਾਮ ਆ ਗਿਆ, ਸਾਨੂੰ ਹਸਪੀਟਲ ਛੁੱਟੀ ਮਿਲ ਗਈ। ਫਿਰ ਬਾਅਦ ਚ ਫਿਰ ਫੋਨ ਆਇਆ, ਮੈਨੂੰ ਸੁਪਨੇ ਬੜੇ ਗੰਦੇ ਆਉਂਦੇ ਸੀ ਤੇ ਫਿਰ ਅਸੀਂ ਪ੍ਰਾਰਥਨਾ ਕਰਾਈ ਤੇ ਉਸ ਤੋਂ ਬਾਅਦ ਮੈਨੂੰ ਸੁਪਨਾ ਨਹੀਂ ਆਇਆ ਕੋਈ ਵੀ ਤੇ ਮੈਂ ਹੁਣ ਇਸ ਟਾਈਮ ਬਿਲਕੁਲ ਠੀਕ ਹਾਂ।
ਤੁਸੀਂ ਦੱਸਿਆ ਤੁਹਾਡੀ ਇਨਫੈਕਸ਼ਨ ਵੱਧ ਗਈ ਸੀ।
ਹਾਂ।
ਕਿੰਨੀ ਵੱਧ ਗਈ ਸੀ?
ਸਰ, ਕਾਫੀ ਜ਼ਿਆਦਾ ਵੱਧ ਗਈ ਸੀ।
ਓਕੇ, ਹਸਪੀਟਲ ਵਿੱਚ ਵੀ ਰਹੇ?
ਹਾਂ, 4 ਦਿਨ ਦਾਖਲ ਰਹੀ।
4 ਦਿਨ। ਕਿੰਨਾ ਪੈਸਾ ਲੱਗ ਗਿਆ?
20 ਨਹੀਂ, ਪ੍ਰਾਈਵੇਟ।
ਪ੍ਰਾਈਵੇਟ ਕਿ ਸਰਕਾਰੀ? ਪ੍ਰਾਈਵੇਟ 'ਚ ਰੱਖਿਆ ਔਰ ਵੀ 25,000 ਰੁਪਈਆ ਲੱਗਿਆ।
ਹਾਂ। ਲੱਗਿਆ।
ਬੋਲ ਹਾਲੇਲੂਇਆ। ਤੁਹਾਨੂੰ ਪਤਾ ਜਦੋਂ ਪ੍ਰਾਈਵੇਟ 'ਚ ਰੱਖਿਆ ਜਾਂ ਜਿਹੜੇ ਪ੍ਰਾਈਵੇਟ 'ਚ ਹੋ ਕੇ ਆਏ ਹੋ, ਉੱਥੇ ਤਾਂ ਕੰਧਾਂ ਵੀ ਪੈਸੇ ਮੰਗਦੀਆਂ, ਪਤਾ ਹੈ ਨਾ ਕਿ ਨਹੀਂ? ਬੋਲ ਹਾਲੇਲੂਇਆ। ਔਰ ਇਹਨਾਂ ਨੇ ਦੱਸਿਆ ਕਿ ਬਚਣ ਦੀ ਕੋਈ ਵੀ ਉਮੀਦ ਨਹੀਂ ਸੀ, ਚਾਂਸ ਨਹੀਂ ਸੀ। 3-4 ਦਿਨ ਹਸਪੀਟਲ ਵਿੱਚ ਰਹੇ। ਫਿਰ ਜਦੋਂ ਇਹਨਾਂ ਨੇ ਪ੍ਰਾਰਥਨਾ ਕਰਵਾਈ ਔਰ ਪ੍ਰਭੂ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡਾ ਚਮਤਕਾਰ ਕੀਤਾ। ਕੁਝ ਕਹਿਣਾ ਚਾਹੁੰਦੇ ਹੋ?
ਜੀ, ਮੇਰੇ ਕੋਲ ਤਾਂ ਤੁਰ ਵੀ ਨਹੀਂ ਹੁੰਦਾ ਸੀ। ਮੈਂ ਤਾਂ ਕਿਹਾ ਮੈਂ ਸੋਟੀ ਤੇ ਤੁਰਦੀ ਰਹੀ 8-10 ਦਿਨ, ਸੋਟੀ ਤੇ ਅਗਾਂਹ ਪਿਛਾਂਹ ਹੋਣਾ। ਤੇ ਬੱਚੇ ਫੜ ਕੇ ਬਿਠਾਉਂਦੇ ਸੀ, ਫੜ ਕੇ ਲੰਮਾ ਪਾਉਂਦੇ ਸੀ। ਕੋਈ ਪਰਸੈਂਟ ਵੀ ਨਹੀਂ ਹੈਗੀ ਸੀ ਇੱਕ ਉਮੀਦ ਵੀ ਮੈਂ
ਜਦੋਂ ਤਾਰੀਫ ਕਰੀ ਪ੍ਰਭੂ ਦੇ ਚਮਤਕਾਰ ਦੀ। ਔਰ ਜਦੋਂ ਦੁਆ ਹੋਈ,
ਤੇ ਉਸ ਤੋਂ ਬਾਅਦ ਠੀਕ ਹੋਣ ਲੱਗਾ ਵੀ।
ਕਿਵੇਂ ਤੁਹਾਨੂੰ ਲੱਗਿਆ? ਬਲੈਸ ਹੋ ਗਏ?
ਹਾਂ, ਬਲੈਸ ਹੋ ਗਏ।
ਚਲੋ ਧੰਨਵਾਦ ਕਰੀਏ ਪ੍ਰਭੂ ਦਾ।